ਅੰਮ੍ਰਿਤਸਰ 'ਚ ਆਤਿਸ਼ਬਾਜ਼ੀ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਬੈਨ ਲਗਾ ਦਿੱਤਾ ਗਿਆ ਹੈ, ਰੋਕ ਲਗਾ ਦਿੱਤਾ ਗਿਆ। ਅਗਲੇ ਆਦੇਸ਼ਾਂ ਤੱਕ ਪਟਾਕੇ ਚਲਾਉਣ ਤੇ ਮੁਕੰਮਲ ਬੈਨ, ਕੰਪਲੀਟ ਬੈਨ ਲਗਾ ਦਿੱਤਾ ਗਿਆ। ਕਿਸੇ ਵੀ ਸਮਾਗਮ, ਕਿਸੇ ਵੀ ਪ੍ਰੋਗਰਾਮ, ਉਤਸਵ ਮੌਕੇ ਹੁਣ ਪਟਾਕੇ, ਕ੍ਰੈਕਰਸ ਨਹੀਂ ਚੱਲਣਗੇ। ਡਿਪਟੀ ਕਮਿਸ਼ਨਰ ਨੇ ਅਗਲੇ ਆਦੇਸ਼ਾਂ ਤੱਕ ਆਤਿਸ਼ਬਾਜ਼ੀ ਤੇ ਰੋਕ ਲਗਾ ਦਿੱਤੀ ਹੈ। ਤਣਾਅ ਦੇ ਮਾਹੌਲ ਕਾਰਨ ਵੱਡਾ ਫੈਸਲਾ ਡਿਪਟੀ ਕਮਿਸ਼ਨਰ ਦੇ ਵੱਲੋਂ ਲਿਆ ਗਿਆ, ਕਿਉਂਕਿ ਬੀਤੇ ਹੀ ਕੱਲ ਅਸੀਂ ਦੇਖਿਆ ਕਿਸ ਤਰੀਕੇ ਨਾਲ ਦੇਰ ਰਾਤ ਉੱਥੇ ਸਹਿਮ ਵਾਲਾ ਮਾਹੌਲ ਬਣ ਗਿਆ ਸੀ। ਹਾਲਾਂਕਿ ਆਰਮੀ ਦੇ ਵੱਲੋਂ ਆਪਣੀ ਪ੍ਰੈਕਟਿਸ ਕੀਤੀ ਜਾ ਰਹੀ ਸੀ, blackout ਕੀਤਾ ਗਿਆ, ਪਰ ਵੱਖ-ਵੱਖ ਰਿਊਮਰਸ ਉੱਥੇ ਫੈਲੀਆਂ, ਲੋਕ ਉੱਥੇ ਦਹਿਸ਼ਤ 'ਚ ਆ ਗਏ ਸੀ। ਤੇ ਹੁਣ ਸਰਹੱਦੀ ਇਲਾਕਾ ਹੈ ਅੰਮ੍ਰਿਤਸਰ, ਬੇਹੱਦ ਹੀ ਸੈਂਸਿਟਿਵ ਇਲਾਕਾ ਹੈ, ਅਟਾਰੀ ਵਾਹਗਾ ਬਾਰਡਰ ਨਾਲ ਪੈਂਦਾ ਹੈ ਤੇ ਉੱਥੇ ਹੁਣ ਅਗਲੇ ਆਦੇਸ਼ਾਂ ਤੱਕ ਪਟਾਕੇ ਚਲਾਉਣ ਤੇ ਮੁਕੰਮਲ ਬੈਨ ਪ੍ਰਸ਼ਾਸਨ ਦੇ ਵੱਲੋਂ ਲਗਾ ਦਿੱਤਾ ਗਿਆ। ਬਕਾਇਦਾ ਇਸ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਤੇ ਕਿਸੇ ਵੀ ਸਮਾਗਮ, ਕਿਸੇ ਵੀ ਪ੍ਰੋਗਰਾਮ, ਉਤਸਵ ਮੌਕੇ ਪਟਾਕੇ ਨਹੀਂ ਚੱਲਣਗੇ। ਆਮੂਮਨ ਅਸੀਂ ਵੇਖਣੇ ਹੈ ਕਿ ਕੋਈ ਵੀ ਜਸ਼ਨ ਵਾਲਾ ਮਾਹੌਲ ਹੁੰਦਾ ਹੈ, ਕੋਈ ਵਿਆਹ ਹੁੰਦਾ ਹੈ ਜਾਂ ਹੋਰ ਕੋਈ ਸੈਲੀਬ੍ਰੇਸ਼ਨ ਹੁੰਦੀ ਹੈ ਤੇ ਲੋਕ ਵੱਡੇ ਪੱਧਰ ਤੇ ਪਟਾਕੇ ਜੋ ਨੇ, ਕ੍ਰੈਕਰਸ, ਉਹ ਚਲਾਉਂਦੇ ਨੇ। ਕਈ ਪਟਾਕਿਆਂ ਦੀ ਆਵਾਜ਼ ਤੇ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਆਲੇ ਦੁਆਲੇ ਜੋ ਲੋਕ ਨੇ ਉਹਨਾਂ 'ਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਜੇ ਮੌਜੂਦਾ ਸਿਨੈਰੀਓ ਦੀ ਅਸੀਂ ਗੱਲ ਕਰੀਏ, ਮੌਜੂਦਾ ਸਿਨੈਰੀਓ ਕਾਫੀ ਟੈਨਸ਼ਨ ਵਾਲਾ ਹੈ ਤੇ ਮੁਕੰਮਲ ਬੈਨ ਹਾਲ ਫਿਲਹਾਲ ਡਿਪਟੀ ਕਮਿਸ਼ਨਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਡਿਪਟੀ ਕਮਿਸ਼ਨਰ ਦੇ ਵੱਲੋਂ ਵੱਡੇ ਆਦੇਸ਼, ਹੁਕਮ, ਕੰਪਲੀਟਲੀ ਬੈਨ ਕ੍ਰੈਕਰਸ ਤੇ।
ਆ ਬਿਲਕੁਲ, ਡਿਪਟੀ ਕਮਿਸ਼ਨਰ ਦੇ ਵੱਲੋਂ ਇੱਕ ਨਵਾਂ ਆਦੇਸ਼ ਜਿਹੜਾ ਉਹ ਜਾਰੀ ਕੀਤਾ ਗਿਆ ਔਰ ਉਸ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਵੀ ਹੁਕਮ ਦਿੱਤੇ ਗਏ ਨੇ ਕਿ ਹੁਣ ਜਦੋਂ ਤੱਕ ਜੰਗ ਵਾਲੇ ਜਿਹੜੇ ਹਾਲਾਤ ਨੇ ਬਰਕਰਾਰ ਨੇ, ਉਦੋਂ ਤੱਕ ਆਤਿਸ਼ਬਾਜ਼ੀ ਤੇ ਪਟਾਕੇ ਚਲਾਉਣ ਤੇ ਇੱਥੋਂ ਤੱਕ ਕਿ ਵਿਆਹ ਸ਼ਾਦੀਆਂ ਦੇ ਵਿੱਚ ਡੀਜੇ ਦਾ ਜਿਹੜਾ ਸ਼ੋਰ ਸ਼ਰਾਬਾ ਹੈ ਉਹਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਪਰ ਸਭ ਤੋਂ ਵੱਧ ਜਿਹੜਾ ਖਮਿਆਜ਼ਾ ਸਰਹੱਦ ਦੇ ਬਿਲਕੁਲ ਨਾਲ ਲੱਗਦੇ ਜਿਹੜੇ ਪਿੰਡ ਨੇ ਉਹਨਾਂ ਲੋਕਾਂ ਨੂੰ ਭੁਗਤਣਾ ਪੈਂਦਾ। ਤਾਂ ਇਸ ਵੇਲੇ ਅਸੀਂ ਸਰਹੱਦੀ ਪਿੰਡ ਦੇ ਵਿੱਚ ਆ, ਦੌਕੇ ਪਿੰਡ ਹੈ ਔਰ ਇਸ ਪਿੰਡ ਦੇ ਜਿਹੜੇ ਵਾਸੀ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਬਾਰੇ ਵਿਚਾਰ ਚਰਚਾ ਕਰਨ ਦੇ ਲਈ ਜਿਹੜੇ ਸਾਬਕਾ ਅਕਾਲੀ ਮੰਤਰੀ ਨੇ ਗੁਲਜ਼ਾਰ ਸਿੰਘ ਰਣੀਕੇ, ਉਹਨਾਂ ਦੇ ਬੇਟੇ ਔਰ ਮੌਜੂਦਾ ਐਸਜੀਪੀਸੀ ਮੈਂਬਰ ਵੀ ਨੇ, ਤਾਂ ਇਹ ਇੱਥੇ ਸਲਾਹ ਮਸ਼ਵਰਾ ਕਰਨ ਦੇ ਲਈ ਪਹੁੰਚੇ ਨੇ ਕਿ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਇਹਨਾਂ ਲੋਕਾਂ ਦੇ ਖਾਣ ਪੀਣ ਦਾ ਔਰ ਪ੍ਰਸ਼ਾਦੇ ਦਾ ਕਿਸ ਤਰੀਕੇ ਦੇ ਨਾਲ ਪ੍ਰਬੰਧ ਕਰਨਾ ਹੈ। ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਗੱਲਬਾਤ ਕਰਦੇ ਹਾਂ। ਲਾਲੀ ਜੀ, ਤੁਸੀਂ ਅੱਜ ਤੜਕੇ ਇੱਥੇ ਪਿੰਡ ਦੇ ਵਿੱਚ ਪਹੁੰਚੇ ਹੋ, ਕੀ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੇ? ਕਿਉਂਕਿ ਸ਼ਹਿਰਾਂ ਦੇ ਵਿੱਚ ਬੈਠੇ ਲੋਕ ਤਾਂ ਇਸ ਜੰਗ ਨੂੰ ਹੋਰ ਨਜ਼ਰੀਏ ਨਾਲ ਦੇਖਦੇ ਆ, ਪਰ ਇਹ ਬਿਲਕੁਲ ਕੰਡਿਆਲੀ ਤਾਰ ਦੇ ਨਾਲ ਵੱਸਦੇ ਆ, ਇਹਨਾਂ ਨੂੰ ਕਿੱਦਾਂ ਦੀਆਂ ਦਿੱਕਤਾਂ ਪੇਸ਼ ਆਉਂਦੀਆਂ?
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਿਲਕੁਲ ਤਾਰਾਂ ਦੇ ਉੱਪਰ ਜ਼ੀਰੋ ਲੈਵਲ ਤੇ ਆਪਾਂ ਦੌਕੇ ਪਿੰਡ ਵਿਖੇ ਆਪਾਂ ਇੱਥੇ ਅੱਜ ਆਏ ਹਾਂ।
ਠੀਕ ਹੈ, ਸ਼ਹਿਰ ਦੇ ਹਾਲਾਤ ਹੋਰ ਨੇ ਤੇ ਬਾਰਡਰ ਦੇ ਹਾਲਾਤ ਹੋਰ ਨੇ, ਲੜਾਈ ਦੇ ਆਸਾਰ ਬਣੇ ਨੇ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਆ। ਲੋਕੀ ਆਪਦੇ ਕੰਮਾਂ ਕਾਰਾਂ ਤੋਂ ਟੁੱਟੇ ਨੇ, ਕੁਛ ਸਰਕਾਰ ਦੇ ਪ੍ਰਤੀ ਵੀ ਬੇਰੁਖੀ ਜ਼ਾਹਰ ਕਰ ਰਹੇ ਨੇ ਕਿਉਂਕਿ ਨਰੇਗਾ ਦੇ ਪੈਸੇ ਨਹੀਂ ਆ ਰਹੇ। ਤੇ ਤੁਹਾਨੂੰ ਪਤਾ ਅੱਜ ਦੀ ਜਿਹੜੀ ਮੁੱਢਲੀ ਲੋੜ ਹੈ ਉਹ ਆ ਪ੍ਰਸ਼ਾਦਾ ਪਾਣੀ, ਪ੍ਰਸ਼ਾਦਾ ਪਾਣੀ, ਮੈਡੀਕਲ ਸਹੂਲਤ। ਔਰ ਜੇ ਲੜਾਈ ਲੱਗਦੀ ਹੈ ਤੇ ਜੇ ਇਹਨਾਂ ਲੋਕਾਂ ਨੂੰ ਇੱਥੋਂ ਆਪਣਾ ਮਾਲ ਡੰਗਰ ਲੈ ਕੇ, ਪਰਿਵਾਰ ਨੂੰ ਲੈ ਕੇ ਜੇ ਉੱਠਣਾ ਪੈਂਦਾ ਤੇ ਪੰਜਾਬ ਸਰਕਾਰ ਆਪਦੀ ਐਡਵਾਈਜ਼ਰੀ ਜਾਰੀ ਕਰੇ, ਪੰਜਾਬ ਸਰਕਾਰ ਦੇ ਨੁਮਾਇੰਦੇ ਇੱਥੇ ਲੋਕਾਂ ਨੂੰ ਆ ਕੇ ਦੱਸਣ ਵੀ ਆਹ ਸਾਡੇ ਪ੍ਰਬੰਧ ਨੇ। ਪਰ ਚਲੋ ਉਹਨਾਂ ਨੇ ਕਦੋਂ ਕਰਨਾ ਮੈਨੂੰ ਪਤਾ ਨਹੀਂ ਆ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਕੱਲ੍ਹ ਫੈਸਲਾ ਲਿਆ ਗਿਆ ਸੀ ਕਿ ਜੇ ਲੜਾਈ ਲੱਗਦੀ ਹੈ, ਜੇ ਬਾਰਡਰ ਦੇ ਲੋਕਾਂ ਨੂੰ ਉੱਠਣਾ ਪੈਂਦਾ ਜਾਂ ਇੱਥੋਂ ਕਿਤੇ ਉਜਾੜਾ ਕਰ ਹੁੰਦਾ, ਤਾਂ ਉਹਨਾਂ ਦਾ ਰਹਿਣ ਦਾ ਸਰਾਵਾਂ ਦਾ ਪ੍ਰਬੰਧ, ਉਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਤੇ ਮੈਡੀਕਲ ਸਹੂਲਤ ਦਾ ਪ੍ਰਬੰਧ ਜਿਹੜਾ ਜਿਹੜੇ ਸਾਡੇ ਥਾਂ ਥਾਈਂ ਪੂਰੇ ਪੰਜਾਬ ਦੇ ਵਿੱਚ ਬਾਰਡਰ ਦੇ ਅਲੱਗ-ਅਲੱਗ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ, ਉੱਥੋਂ ਦੇ ਮੈਨੇਜਰ ਸਾਹਿਬਾਨਾਂ ਨੂੰ ਇਹ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਕਿ ਤੁਸੀਂ ਢੁਕਵੇਂ ਪ੍ਰਬੰਧ ਜਿਹੜੇ ਉਹ ਕਰਨੇ ਸ਼ੁਰੂ ਕਰੋ।
ਪਰ ਕਈ ਥਾਵਾਂ ਤੇ ਆਪਾਂ ਦੇਖਦੇ ਹਾਂ, ਜੇਕਰ ਮੈਂ ਇਸੇ ਪਿੰਡ ਦੀ ਗੱਲ ਕਰਾਂ ਤਾਂ ਪਹਿਲਾਂ ਜਦੋਂ ਜੰਗ ਵਰਗੇ ਹਾਲਾਤ ਬਣਦੇ ਸੀ, ਇਹ ਲੋਕ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਸ਼ਹਿਰਾਂ ਵਾਲੇ ਪਾਸੇ ਜਾਂ ਕਿਤੇ ਹੋਰ ਸੁਰੱਖਿਅਤ ਥਾਵਾਂ ਤੇ ਜਾਂਦੇ ਸੀ। ਇਸ ਵਾਰ ਸੁਣਨ ਨੂੰ ਮਿਲ ਰਿਹਾ ਕਿ ਇਹ ਕਹਿ ਰਹੇ ਕਿ ਅਸੀਂ ਇੱਥੋਂ ਨਹੀਂ ਜਾਣਾ, ਜੋ ਮਰਜ਼ੀ ਹੋ ਜਾਏ।
ਬਿਲਕੁਲ ਜੀ ਰਜੀਵ ਜੀ, ਵੇਖੋ ਪਰਿਵਾਰ ਛੱਡ ਕੇ ਜਾਣਾ ਅੱਜ ਦੀ ਸਮੇਂ ਦੇ ਵਿੱਚ ਜਿੰਨੀ ਮਹਿੰਗਾਈ ਹੋ ਗਈ ਆ, ਹਰ ਕਿਸੇ ਨੂੰ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਦੀ ਫਿਕਰ ਹੈ ਔਰ ਕੋਈ ਪਰਿਵਾਰ ਇੱਕ ਦੂਜੇ ਨੂੰ ਕਿੰਨੇ ਕੁ ਦਿਨ ਸਾਂਭ ਸਕਦਾ। ਇਸ ਕਰਕੇ ਇਹ ਇੱਥੇ ਰਹਿਣਾ ਇਹਨਾਂ ਦੀ ਮਜਬੂਰੀ ਬਣ ਗਈ ਹੈ, ਇਹ ਸੱਚਾਈ ਹੈ। ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਬਾਰਡਰ ਦੇ ਲੋਕਾਂ ਦੀ ਸਾਰ ਲਓ, ਕਿਉਂਕਿ ਜੋ ਜਦੋਂ ਕੋਈ ਲੜਾਈ ਲੱਗਦੀ, ਜੋ ਸੰਤਾਪ ਇਹ ਲੋਕ ਆਪਣੇ ਪਿੰਡੇ ਹੰਢਾਉਂਦੇ ਨੇ ਉਹ ਸਾਨੂੰ ਸ਼ਹਿਰ ਵਾਲਿਆਂ ਨੂੰ ਜਾਂ ਹੋਰਲੇ ਪਿੰਡਾਂ ਵਾਲਿਆਂ ਨੂੰ ਨਹੀਂ, ਲੋਕ ਨਹੀਂ ਦੱਸ ਸਕਦੇ, ਇਹ ਇਹਨਾਂ ਨੂੰ ਪਤਾ। ਇਸ ਕਰਕੇ ਇਹ ਹੁਣ ਇੱਥੇ ਰਹਿਣਾ ਇਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਇੰਨੀ ਮਹਿੰਗਾਈ ਦੇ ਵਿੱਚ ਮਸਾਂ ਮਸਾਂ ਇਹਨਾਂ ਨੇ ਆਪਦਾ ਕਾਰੋਬਾਰ ਆਪਦੇ ਘਰਾਂ ਨੂੰ ਸਥਾਪਿਤ ਕੀਤਾ।
ਤਾਂ ਬਿਲਕੁਲ, ਇੱਕ ਪਹਿਲਾਂ ਮੈਂ ਵੱਡੀ ਅਪਡੇਟ ਸਾਂਝੀ ਕਰਦਾ ਕਿ ਐਸਜੀਪੀਸੀ ਵੱਲੋਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਕਿ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਜਿੰਨੇ ਵੀ ਸਰਹੱਦੀ ਖੇਤਰ ਦੇ ਲੋਕ ਨੇ ਉਹਨਾਂ ਦੇ ਰਹਿਣ ਦੇ ਲਈ ਸਰਾਵਾਂ ਦਾ ਪ੍ਰਬੰਧ ਔਰ ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਜਿਹੜਾ ਉਹ ਐਸਜੀਪੀਸੀ ਦੇ ਵੱਲੋਂ ਕੀਤਾ ਜਾਏਗਾ। ਤਾਂ ਜਿਹੜੇ ਇਸ ਇਲਾਕੇ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਤੋਂ ਜਾਣਦੇ ਆ ਵੀ ਆਖਿਰਕਾਰ ਦਿੱਕਤਾਂ ਕਿਸ ਤਰੀਕੇ ਦੀਆਂ ਪੇਸ਼ ਆਉਂਦੀਆਂ, ਕਿਉਂਕਿ ਜਦੋਂ ਵੀ ਭਾਵੇਂ ਜੰਮੂ ਕਸ਼ਮੀਰ ਦੇ ਵਿੱਚ ਤਣਾਅ ਬਣੇ, ਸਭ ਤੋਂ ਪਹਿਲਾਂ ਬਾਰਡਰ ਦੇ ਉੱਤੇ ਜਿਹੜੇ ਲੋਕ ਰਹਿੰਦੇ ਉਹਨਾਂ ਦੇ ਉੱਤੇ ਅਸਰ ਪੈਂਦਾ। ਕੀ ਕਹਿਣਾ ਚਾਹੋਗੇ ਭਾਈ?
ਇਹ ਕਿਸ ਤਰ੍ਹਾਂ ਜੀ?
ਮੈਂ ਕਿਹਾ ਜਿਸ ਤਰ੍ਹਾਂ ਬਾਰਡਰ ਤੇ ਕੋਈ ਵੀ ਤਣਾਅ ਜਦੋਂ ਬਣਦਾ ਤਾਂ ਜਿਹੜੇ ਲੋਕ ਬਿਲਕੁਲ ਬਾਰਡਰ ਦੇ ਉੱਤੇ ਰਹਿੰਦੇ ਆ ਉਹਨਾਂ ਦੇ ਉੱਤੇ ਸਭ ਤੋਂ ਪਹਿਲਾਂ ਇਹਦਾ ਅਸਰ ਪੈਂਦਾ।
ਮੰਨ ਲਓ ਅਸਰ ਤਾਂ ਇਸ ਤਰ੍ਹਾਂ ਹੀ ਆ, ਹੁਣ ਜਿਵੇਂ ਮੰਨ ਲਓ ਕੰਮਕਾਰ ਤੋਂ ਹੀ ਬਹਿ ਗਏ, ਹਰ ਪੱਖੋਂ ਵਿਹਲੇ ਹੋ ਕੇ ਬਹਿ ਗਏ। ਅਸਰ ਤੇ ਮੰਨ ਲਓ ਜਿਹੜੇ ਬਾਰਡਰ ਦੇ ਪਿੰਡ ਆ ਉਹਨਾਂ ਦੇ ਸਾਰਿਆਂ ਤੇ ਪੈਂਦਾ ਹੈ ਜੀ। ਅੱਗੇ ਜਿਵੇਂ ਅਸੀਂ ਦਿਹਾੜੀਦਾਰ, ਸਾਡੇ ਤੇ ਵੀ ਪੈਂਦਾ, ਕਿਸਾਨਾਂ ਦੇ ਵੀ ਪੈਂਦਾ, ਸਾਰਿਆਂ ਦੀ ਬਹੁਤ ਜ਼ਿਆਦੀ ਮਾੜੀ ਹਾਲਤ ਆ।
ਤੇ ਹੁਣ ਜਿਸ ਤਰੀਕੇ ਦੇ ਨਾਲ ਖਬਰਾਂ ਆ ਰਹੀਆਂ ਕਿ ਜੰਗ ਕਿਸੇ ਵੇਲੇ ਵੀ ਲੱਗ ਸਕਦੀ, ਤੇ ਤੁਸੀਂ ਆਪਣੇ ਪਿੰਡ ਛੱਡ ਕੇ ਜਾਓਗੇ ਜਾਂ ਇੱਥੇ ਰਹੋਗੇ?
ਨਹੀਂ, ਅਸੀਂ ਨਹੀਂ ਜਾਵਾਂਗੇ ਜੀ, ਅਸੀਂ ਇੱਥੇ ਡਟਿਆ। ਵੇਖੋ ਸਾਡੇ ਬੱਚੇ, ਸਾਡੀਆਂ ਭੈਣਾਂ, ਧੀਆਂ, ਸਾਡੇ ਮਿਸਿਸ ਸਾਰੇ ਸਾਡੇ ਨਾਲ ਆ।
ਤੇ ਅਸੀਂ ਨਹੀਂ ਜਾਵਾਂਗੇ। ਰਾਤੀ ਸਾਨੂੰ ਇਹ ਲਾਲ ਜੀ ਹੋਣਾ ਦਾ ਟੈਲੀਫੋਨ ਵੀ ਆਏ ਵੀ ਦੋ ਵਜੇ ਤਿੰਨ ਵਜੇ ਤੱਕ ਇਹ ਸਾਡੇ ਨਾਲ ਸੰਪਰਕ 'ਚ ਰਹੇ ਵੀ ਤੁਸੀਂ ਜੋ ਵੀ ਆ ਵੀ ਸਾਨੂੰ ਦੱਸੋ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਅੱਜ ਸਾਡੇ ਕੋਲ ਵੀ ਆਏ ਆ ਵੀ ਦੱਸੋ, ਅਸੀਂ ਨਾਲ ਖੜੇ ਆ। ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਕਹਿ ਤਾ ਵੀ ਹਰ ਪ੍ਰਬੰਧ ਜਿਹੜਾ ਕੀਤਾ ਜਾਊਗਾ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ।
ਤਾਂ ਬਿਲਕੁਲ ਹੋਰ ਵੀ ਲੋਕ ਨੇ, ਪਹਿਲਾਂ ਵੀ ਤੁਸੀਂ ਇਹ ਹਾਲਾਤ ਦੇਖੇ ਹੋਣਗੇ, ਹੁਣ ਕੀ ਲੱਗ ਰਿਹਾ ਕਿ ਪਿੰਡ ਛੱਡਣਾ ਪਊਗਾ, ਛੱਡੋਗੇ ਜਾਂ ਇੱਥੇ ਰਹੋਗੇ?
ਪਿੰਡ ਦੇ ਹਿਸਾਬ ਦੀ ਕੀ ਛੱਡਣਾ, ਪਿੰਡ ਛੱਡਿਆ ਗਾਂਹ ਪਿੱਛੇ ਕਿਹੜਾ ਸਾਡੀ ਕੋਈ ਜਾਇਦਾਦ ਹੈ ਜਾ ਕੇ ਜਾ ਕੇ ਬਹਿ ਰਹਿਣਾ, ਥਾਂ ਨਹੀਂ ਕੋਈ ਧੱਲਾ ਨਹੀਂ। ਜੇ ਪਿੱਛੇ ਸਾਡੇ ਪਰਿਵਾਰ ਰਹਿੰਦੇ ਮਾੜੇ ਚੰਗੇ ਰਿਸ਼ਤੇਦਾਰ, ਉਹ ਤੇ ਆਪੋ ਆਪਣੇ ਟਾਈਮ ਪਾਸ ਆਪ ਪੂਰਾ ਕਰ ਰਹੇ ਨੇ, ਤੇ ਸਾਨੂੰ ਕਿਸੇ ਨੇ ਕੀ ਆਖਣਾ ਵੀ ਆਹ ਸਾਥੋਂ ਖਾ ਲਓ ਤੇ ਲੈ ਲਓ, ਭੁੱਖੇ ਮਰਨਾ ਪਿੱਛੇ ਵੀ ਜਾ ਕੇ। ਕਾਰੋਬਾਰ ਤੇ ਉਹ ਆ ਵੀ ਜਿਹੜਾ ਆਪਣੀ ਦਿਹਾੜੀ ਮਿਹਨਤ ਮਜ਼ਦੂਰੀ ਕਰਕੇ ਬੱਚੇ ਖਾਂਦੇ ਆਪ ਖਾਂਦੇ ਆ। ਪਿੰਡਾਂ 'ਚ ਸਾਨੂੰ ਸੌ ਆਸਰਾ ਹੈ, ਉੱਥੇ ਸਾਨੂੰ ਕਿਸੇ ਨਹੀਂ ਝੱਲਣਾ।
ਤੇ ਹੁਣ ਤੱਕ ਤੁਹਾਨੂੰ ਕੋਈ ਕਿਹਾ ਗਿਆ ਵੀ ਤੁਸੀਂ ਪਿੱਛੇ ਚਲੇ ਜਾਓ ਜਾਂ ਇੱਥੇ ਰਹੋ?
ਨਾ ਜੀ, ਆਖਿਆ ਨਹੀਂ ਕਿਸੇ ਨੇ, ਇਹ ਚੀਜ਼ ਨਹੀਂ ਬੋਲੀ ਤੇ ਪਰ ਮ- ਔਖੀ ਮਜਬੂਰ ਜਿਹੜੇ ਆ, ਹੁਣ ਕਈ ਆਮ ਬੰਦੇ ਜਿਹੜੇ ਤਗੜੇ ਬੰਦੇ ਆ ਉਹ ਪਿੱਛੇ ਚਲੇ ਵੀ ਜਾਂਦੇ ਆ, ਸਵੇਰੇ ਆ ਵੀ ਜਾਂਦੇ ਨੇ। ਤੇ ਅਸੀਂ ਜਿਹੜੇ
ਤੁਸੀਂ ਤੁਸੀਂ ਪਹਿਲਾਂ ਵੀ ਇਹ ਹਾਲਾਤ ਵੇਖੇ ਹੋਣਗੇ, ਹੁਣ ਹਾਲਾਂਕਿ ਸਮਾਂ ਬਹੁਤ ਬਦਲ ਚੁੱਕਿਆ, ਬਹੁਤ ਯੁੱਗ ਵੀ ਬਦਲ ਚੁੱਕਿਆ, ਹਮਲੇ ਪਹਿਲਾਂ ਵਰਗੇ ਨਹੀਂ ਹੁੰਦੇ, ਪਰ ਤੁਹਾਨੂੰ ਕੀ ਲੱਗਦਾ ਕਿ ਜੇਕਰ ਜੰਗ ਲੱਗਦੀ ਹੈ ਤਾਂ ਤੁਸੀਂ ਬਿਲਕੁਲ ਬਾਰਡਰ ਦੇ ਉੱਤੇ ਹੋ, ਤੁਹਾਨੂੰ ਉਹਦਾ ਕਿੰਨਾ ਕੁ ਅਸਰ ਪੈ?
ਬਾਰਡਰ ਵਾਲਿਆਂ ਦਾ ਬੜੀ ਮੁਸ਼ਕਲ ਆ ਸਾਨੂੰ ਤੇ, ਜਦੋਂ ਜ਼ਿਆਦਾ ਕੰਮ ਹੋ ਗਿਆ ਪਿੱਛੇ ਲੰਘਣ ਨੂੰ ਥਾਂ ਨਹੀਂ ਮਿਲਣਾ ਹੈ।
ਕਿਉਂਕਿ ਤੁਹਾਡਾ ਜਿਹੜਾ ਪਿੰਡ ਹੈ ਉਹ ਤੇ ਤਿੰਨਾਂ ਪਾਸਿਓਂ ਪਾਕਿਸਤਾਨ ਵਾਲੇ ਪਾਸੇ ਘਿਰਿਆ।
ਹਾਂਜੀ ਹਾਂਜੀ, ਮੈਂ ਇਹ ਗੱਲ ਚਾਹੁੰਦਾ ਚਾਹੁੰਦਾ, ਜਿਹੜੀ ਸਰਕਾਰ ਬਣਦੀ ਹੈ ਨਾ, ਜਿਹੜੇ ਡਬਨਸੋਂ ਗਾੜੀ ਪਿੰਡ ਨੇ, ਇਹਨਾਂ ਵਾਸਤੇ ਕੋਈ ਇੰਤਜ਼ਾਮ ਕੀਤਾ ਜਾਵੇ, ਕੋਈ ਪੰਜ ਪੰਜ ਦਸ ਦਸ ਮਰਲੇ ਥਾਂ ਇਹਨਾਂ ਨੂੰ ਲੈ ਕੇ ਦੇਣ। ਜੇ ਇੰਦਰਾ ਕਰਨੌਲੀ ਦੇ ਸਕਦੀ, ਕੀ ਗੱਲ ਇਹਨਾਂ ਨੂੰ ਮੌਤ ਪਈ ਆ?
ਤੇ ਪਹਿਲੀਆਂ ਜਦੋਂ ਜੰਗਾਂ ਲੱਗਦੀਆਂ ਰਹੀਆਂ, ਜਦੋਂ ਜਦੋਂ ਪਹਿਲਾਂ ਤਾਂ ਤੁਹਾਨੂੰ ਜਾਣਾ ਪੈਂਦਾ ਸੀ, ਉਦੋਂ ਕੋਈ ਮੁਆਵਜ਼ਾ ਜਾਂ ਕੋਈ ਮਦਦ ਸਰਕਾਰਾਂ ਨੇ ਕੀਤੀ?
ਕੁਛ ਨਹੀਂ ਮਿਲਦਾ, ਬਸ ਕੋਈ ਮਦਦ ਨਹੀਂ। ਆਪਣੀ ਜੇ ਕੋਲ ਹੈਗੇ ਤੇ ਖਾ ਲਾ, ਨਹੀਂ ਤੇ ਖਤਮ ਕੰਮ। ਹਾਂਜੀ।
ਤਾਂ ਬਿਲਕੁਲ ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ ਕਿ ਇੱਕ ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਸਾਰੇ ਪਰਿਵਾਰ ਜਿਹੜੇ ਨੇ, ਮਹਿਲਾਵਾਂ ਵੀ ਨੇ, ਛੋਟੇ ਬੱਚੇ ਨੇ, ਤਾਂ ਇਹਨਾਂ ਨੂੰ ਜੇਕਰ ਇਸ ਪਿੰਡ ਤੋਂ ਛੱਡ ਕੇ ਪਿੰਡ ਜਾਣਾ ਪੈਂਦਾ ਤਾਂ ਕਿੱਦਾਂ ਦੀਆਂ ਮੁਸ਼ਕਲਾਂ। ਬੀਬੀਆਂ ਨਾਲ ਵੀ ਗੱਲ ਕਰ ਲੈਂਦੇ ਆ। ਬੀਬੀ ਜੀ, ਜਿੱਦਾਂ ਦੇ ਹਾਲਾਤ ਬਣੇ ਆ ਜੰਗ ਦੇ, ਕੀ ਲੱਗਦਾ ਜਿਵੇਂ ਛੋਟੇ ਛੋਟੇ ਬੱਚੇ ਆ, ਜੇ ਜੰਗ ਲੱਗਦੀ ਹੈ ਤਾਂ ਕੀ ਹਾਲਾਤ ਬਣਨਗੇ? ਪਿੰਡ 'ਚ ਹੀ ਰਹੋਗੇ ਜਾਂ ਇੱਥੋਂ ਛੱਡ ਕੇ ਜਾਣਾ ਪਊ?
ਅਸੀਂ ਭਾਜੀ ਪਿੰਡ 'ਚ ਹੀ ਰਵਾਂਗੇ। ਪਿੱਛੇ ਕਿਹੜਾ ਸਾਡਾ ਥਾਂ ਬਣਿਆ, ਕੋਈ ਜਗ੍ਹਾ ਬਣੀ ਹੈ ਜਿੱਥੇ ਅਸੀਂ ਜਾ ਕੇ ਬਹਿ ਜਾਂਗੇ? ਬੜੀ ਬੁਰੀ ਹਾਲਤ ਆ ਸਾਡੀ। ਸਾਡੇ ਬੱਚੇ ਵੇਖੋ ਸਾਡੇ ਕੋਲ ਆ, ਅਸੀਂ ਡਟ ਕੇ ਬੈਠੇ ਆ। ਜਿੱਥੇ ਸਰਕਾਰ ਸਾਨੂੰ ਮੌਕਾ ਦਊ ਉੱਥੇ ਚੱਲ ਜਾਂਗੇ।
ਪਰ ਡਰ ਲੱਗਦਾ ਜਦੋਂ ਖਬਰਾਂ ਆਉਂਦੀਆਂ?
ਡਰ ਤੇ ਬਹੁਤ ਲੱਗਦਾ, ਡਰ ਲੱਗਦਾ।
ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਉਂਕਿ ਬਿਲਕੁਲ ਬਾਰਡਰ ਦੇ ਉੱਤੇ ਤੁਹਾਡਾ ਪਿੰਡ ਹੈ ਔਰ ਤਿੰਨੇ ਪਾਸਿਓਂ ਤਾਰਾਂ ਵਾ, ਇੱਕੋ ਹੀ ਰਸਤਾ ਬਚਦਾ ਵਾਪਸ ਜਾਣ ਨੂੰ,
ਹਾਂਜੀ, ਇੱਕੋ ਰਸਤਾ ਬਚਦਾ, ਜੇ ਉਹ ਵੀ ਰਸਤਾ ਬੰਦ ਹੋ ਗਿਆ ਸਾਡਾ ਕੋਈ ਜੀਣਾ ਨਹੀਂਗਾ। ਅਸੀਂ ਬਹੁਤ ਔਖੇ ਆ ਇੱਥੇ, ਅਸੀਂ ਆਪਦੇ ਬੱਚੇ ਲੈ ਕੇ ਇੱਥੇ ਡਟੇ ਆ। ਸਾਡਾ ਜਿਸ ਤਰ੍ਹਾਂ ਹੀ ਸਰਕਾਰਾਂ ਦੇ ਨਾਲ ਆ, ਜੋ ਸਾਨੂੰ ਹੁਕਮ ਕਰ ਗਏ ਅਸੀਂ ਉਹਨਾਂ ਦੇ ਨਾਲ। ਪਿੱਛੇ ਸਾਡਾ ਕੋਈ ਥਾਂ ਨਹੀਂ ਕੋਈ, ਅਸੀਂ ਕਿੱਥੇ ਖੜੀਏ? ਮਾਲ ਡੰਗਰ ਮਾਲ ਡੰਗਰ ਸਾਡਾ ਭੁੱਖਾ ਮਰਨ ਡਿਆ ਵਾ। ਕੋਈ ਤੂੜੀ ਨਹੀਂ ਸਾਡੇ ਘਰ, ਕੋਈ ਦਾਣਾ ਨਹੀਂ, ਕੋਈ ਫੱਕਾ ਨਹੀਂ, ਸਾਡੇ ਬੱਚਿਆਂ ਦੇ ਖਾਣ ਲਈ ਨਹੀਂ ਕੋਈ, ਤੇ ਅਸੀਂ ਬਹੁਤ ਤੰਗ ਆ। ਅਸੀਂ ਇੱਥੇ ਰਹਿਣਾ ਚਾਹੁੰਦੇ ਆ, ਰਵਾਂਗੇ ਵੀ ਅਸੀਂ ਇੱਥੇ ਹੀ। ਸਾਡਾ ਕੋਈ ਕਿਤੇ ਪਿੱਛੇ ਹੈ ਨਹੀਂਗਾ ਥਾਂ ਥੱਲਾ ਜਿੱਥੇ ਅਸੀਂ ਬਹਿ ਜਾਈਏ ਜਾ ਕੇ। ਪਿਛਲੇ ਪਿੰਡਾਂ ਦੇ ਵਿੱਚ ਪੰਜ ਪੰਜ ਮਰਲੇ ਥਾਂ ਪਲਾਟ ਕੱਟੇ ਸਾਡੇ, ਉਹ ਵੀ ਨਹੀਂ ਗਈ ਬਾਰਡਰ ਤੇ, ਸਾਨੂੰ ਉਹ ਵੀ ਨਹੀਂ ਸਹੂਲਤ ਮਿਲੀ।
ਮਤਲਬ ਬਾਰਡਰ ਵਾਲਿਆਂ ਨੂੰ ਸਹੂਲਤ ਨਹੀਂ ਕੋਈ ਮਿਲਦੀ।
ਸਾਨੂੰ ਸਹੂਲਤ ਕੋਈ ਨਹੀਂ ਗੀ ਮਿਲ ਰਹੀ।
ਤਾਂ ਬਿਲਕੁਲ ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਇਸ ਘਰ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਸੀ। ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਲਾਲੀ ਰਣੀਕੇ, ਉਹ ਪਹੁੰਚੇ ਸੀ। ਤਾਂ ਇੱਕ ਵੱਡਾ ਫੈਸਲਾ ਐਸਜੀਪੀਸੀ ਦੇ ਵੱਲੋਂ ਲੈ ਲਿਆ ਗਿਆ। ਹਾਲਾਂਕਿ ਸਰਕਾਰ ਦੇ ਪ੍ਰਤੀ ਇੱਕ ਨਾਰਾਜ਼ਗੀ ਉਹਨਾਂ ਵੱਲੋਂ ਜ਼ਰੂਰ ਜ਼ਾਹਿਰ ਕੀਤੀ ਗਈ ਹੈ ਕਿ ਸਰਕਾਰ ਨੇ ਹਾਲੇ ਤੱਕ ਬਾਰਡਰ ਦੇ ਉੱਤੇ ਰਹਿਣ ਵਾਲੇ ਲੋਕਾਂ ਦੇ ਲਈ ਕੋਈ ਐਡਵਾਈਜ਼ਰੀ ਜਿਹੜੀ ਹੈ ਉਹ ਨਹੀਂ ਜਾਰੀ ਕੀਤੀ। ਹਾਲਾਂਕਿ ਕੁਝ ਜਿਹੜੇ ਸਰਹੱਦੀ ਖੇਤਰ ਦੇ ਕਿਸਾਨ ਨੇ, ਉਹਨਾਂ ਦੇ ਨਾਲ ਅਸੀਂ ਕੱਲ ਵੀ ਗੱਲਬਾਤ ਕੀਤੀ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬਾਰਡਰ ਦੇ ਉੱਤੇ ਡਟ ਕੇ ਜੋ ਹੈ ਉਹ ਮੌਜੂਦ ਰਵਾਂਗੇ। ਤਾਂ ਪਿੰਡ ਦੇ ਬਾਹਰ ਜਾ ਕੇ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇਸ ਪਿੰਡ ਦੀ ਇੱਕ ਐਸੀ ਕਹਾਣੀ ਆ ਜਾਂ ਐਸੀ ਭੂਗੋਲਿਕ ਸਥਿਤੀ ਹੈ ਕਿ ਇਸ ਪਿੰਡ ਦੇ ਵਿੱਚ ਤਿੰਨ ਪਾਸੇ ਜਿਹੜੀਆਂ ਭਾਰਤ ਪਾਕਿਸਤਾਨ ਦੇ ਉੱਤੇ ਜਿਹੜੀ ਫੈਂਸਿੰਗ ਲੱਗੀ ਹੈ, ਤਿੰਨ ਪਾਸੇ ਕੰਡਿਆਲੀਆਂ ਤਾਰਾਂ ਨੇ ਔਰ ਇੱਕੋ ਇੱਕ ਰਸਤਾ ਜਿਹੜਾ ਉਹ ਭਾਰਤ ਵਾਲੇ ਪਾਸੇ ਜਾਣ ਦੇ ਲਈ ਬਚਦਾ। ਤਾਂ ਹੁਣ ਬਾਰਡਰ ਵਾਲੇ ਪਾਸੇ ਸ਼ਾਇਦ ਸਾਰੇ ਲੋਕ ਜਿਹੜੇ ਨੇ ਉਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਕਿਸ ਤਰੀਕੇ ਦੀ ਤਸਵੀਰ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਜਿਹੜਾ ਤਣਾਅ ਫਿਲਹਾਲ ਨਜ਼ਰ ਨਹੀਂ ਆ ਰਿਹਾ, ਪਰ ਜੇਕਰ ਜੰਗ ਲੱਗਦੀ ਹੈ ਤਾਂ ਫਿਰ ਕਿਸ ਤਰੀਕੇ ਦੇ ਹਾਲਾਤ ਹੋਣਗੇ ਉਸ ਨੂੰ।